ਜਿਸ ਤਰ੍ਹਾਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ, ਇੱਕ ਮੁੱਦਾ ਬਹੁਤ ਵੱਡਾ ਬਣ ਚੁੱਕਾ ਹੈਗਾ ਆ, ਜੋ ਕਿ ਬਾਬਾ ਸਾਹਿਬ ਨੂੰ ਲੈ ਕੇ, ਉਹਨਾਂ ਦੇ ਬੁੱਤ ਨੂੰ ਲੈ ਕੇ ਅਤੇ ਕਈ ਥਾਵਾਂ 'ਤੇ ਜਿਹੜੀਆਂ ਹੈਗੀਆਂ ਵੀ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹੈਗੇ ਆ। ਇਸ ਮੌਕੇ ਸਾਡੇ ਨਾਲ ਮਾਂ ਚਿੰਤਪੁਰਨੀ ਕਲੱਬ ਨਕੋਦਰ ਵੱਲੋਂ ਵੀ ਪ੍ਰਧਾਨ ਸਾਹਿਬ ਜੁੜੇ ਹੈਗੇ ਆ, ਕੁਲਦੀਪ ਜੀ। ਸੋ ਗੱਲਬਾਤ ਕਰਦੇ ਹੈਗੇ ਆ। ਹਾਂਜੀ, ਸਾਰਾ ਇਕੱਠ ਹੋਇਆ ਹੈਗਾ ਆ, ਇਸ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ? ਇਹ ਕੀ ਮੁੱਦਾ ਹੈਗਾ, ਇਸ ਬਾਰੇ ਪੂਰੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਦੇਖੋ, ਇਹ ਮੁੱਦਾ ਜਿਹੜਾ ਹੈਗਾ ਆ, ਪਹਿਲਾਂ ਅੰਮ੍ਰਿਤਸਰ ਵਿੱਚ ਬੇਅਦਬੀ ਕੀਤੀ ਗਈ, ਉਸ ਤੋਂ ਬਾਅਦ ਹੁਣ ਫਿਲੌਰ ਵਿੱਚ ਬੇਅਦਬੀ ਕੀਤੀ ਗਈ, ਫਿਰ ਬਟਾਲੇ ਵਿੱਚ ਇੱਕ ਬੇਅਦਬੀ ਕੀਤੀ ਗਈ। ਬਟਾਲੇ ਵਿੱਚ ਪੰਜ ਬੰਦੇ ਫੜ ਵੀ ਲਏ ਗਏ। ਪਹਿਲਾਂ ਉੱਥੇ ਪੁਲਿਸ ਦਾ ਬਿਆਨ ਸੀ ਕਿ ਉਹ ਇਹਦੀ ਦੇਖਭਾਲ ਨਹੀਂ ਹੋਈ ਬੁੱਤ ਦੀ, ਇਸ ਕਰਕੇ ਇਹ ਪ੍ਰੋਬਲਮ ਆਈ। ਪਰ ਹੁਣ ਬਾਅਦ ਵਿੱਚ ਉੱਥੇ ਅਰੈਸਟ ਵੀ ਹੋ ਗਈ ਪੰਜ ਬੰਦਿਆਂ ਦੀ ਬਟਾਲੇ ਵਿੱਚ। ਇੱਥੇ ਜਿਹੜੀ ਫਿਲੌਰ ਵਿੱਚ ਬੇਅਦਬੀ ਕੀਤੀ ਗਈ ਆ, ਬਾਹਰੋਂ USA ਚੋਂ ਇੱਕ ਪਰਸਨ ਪੰਨੂ ਨਾਮ ਦਾ, ਉਹ ਬਿਆਨ ਦਿੰਦਾ ਪਿਆ ਕਿ ਅਸੀਂ 14 ਤਰੀਕ ਨੂੰ ਆਉਣ ਵਾਲੇ ਸਮੇਂ ਵਿੱਚ ਪੰਜਾਬ ਵਿੱਚ ਜਿਹੜੇ ਬਾਬਾ ਸਾਹਿਬ ਦੇ ਬੁੱਤ ਆ, ਉਹਨਾਂ ਦੇ ਉੱਤੇ ਅਸੀਂ ਨੁਕਸਾਨ ਕਰਾਂਗੇ। ਮੈਂ ਇਹੀ ਪ੍ਰੈਸ ਰਾਹੀਂ ਇੱਕ ਜਾਰੀ ਕਰਦਾ, ਅਸੀਂ ਕਲੱਬ ਵੱਲੋਂ ਜਾਂ ਜਿੰਨੇ ਸਾਡੇ ਵਿੱਚ ਇਸ ਵੇਲੇ ਵਿਰਾਜਮਾਨ ਖੜ੍ਹੇ ਆ ਮੇਰੇ ਭਰਾ, ਕਿ ਉਹਨਾਂ ਬਾਬਾ ਸਾਹਿਬ ਦੇ ਪੈਰੋਕਾਰ ਹਾਲੇ ਜਿਉਂਦੇ ਆ, ਹਾਲੇ ਕਿਸੇ ਦੀ ਜ਼ਰੂਰਤ ਨਹੀਂ ਹੈਗੀ ਕੋਈ ਵੀ ਇੱਦਾਂ ਦਾ ਕਦਮ ਚੱਕ ਸਕੇ। ਠੀਕ ਹੈ, ਅਸੀਂ ਕਹਿੰਦੇ ਹਾਂ ਉੱਥੋਂ ਗੱਲ ਕਰਨ ਦੀ ਕੋਸ਼ਿਸ਼ ਕਰਦਾ ਪਿਆ, ਉਹ ਪੰਜਾਬ ਵਿੱਚ ਮੂਰਤੀ ਦੇ ਲਾਗੇ ਤਾਂ ਆ ਕੇ ਦਿਖਾਵੇ। ਫਿਰ ਜੋ ਅਸੀਂ ਜਿੰਨੇ ਸਾਡੇ ਯੋਧੇ ਆ, ਆਹ ਮੁੰਡੇ ਜਵਾਨ ਐਡੇ ਐਡੇ ਖੜ੍ਹੇ ਆ, ਇਹ ਜੁਰਤ ਉਹਨਾਂ ਦੀ ਹੋਊਗੀ ਤਾਂ ਦੱਸਣਗੇ ਵੀ ਹਾਂ ਵੀ ਕੀ ਭਾਅ ਵਿਕਦੀ ਆ। ਗੱਲਾਂ ਕਰਨੀਆਂ ਬਹੁਤ ਸੌਖੀਆਂ, ਉਸ ਗੱਲ ਦੇ ਉੱਤੇ ਅਮਲ ਕਰਨਾ ਅਤੇ ਖੜ੍ਹੇ ਰਹਿਣਾ ਬਹੁਤ ਔਖਾ ਹੈ।
ਪ੍ਰਧਾਨ ਸਾਹਿਬ, ਦੇਸ਼ ਦੇ ਸੰਵਿਧਾਨ ਨਿਰਮਾਤਾ ਲਈ ਇੰਨੇ ਅਪਸ਼ਬਦ, ਇੰਨੀ ਭੱਦੀ ਸ਼ਬਦਾਵਲੀ ਬੋਲਣੀ ਕਿੱਥੋਂ ਤੱਕ ਜਾਇਜ਼?
ਇਹ ਤਾਂ ਕੁਛ ਚੰਦ ਬੰਦੇ ਆ ਜਿਹੜੇ ਸ਼ਰਾਰਤੀ ਆ, ਜਿਹੜੇ ਮਾਹੌਲ ਖਰਾਬ ਕਰਨਾ ਚਾਹੁੰਦੇ ਆ।
ਜੀ।
ਪੰਜਾਬ ਦਾ ਜਿਹੜਾ ਮਾਹੌਲ ਆ, ਦੇਖੋ ਨਾ ਇੱਥੇ ਕੋਈ ਭਾਈਚਾਰਕ ਸਾਂਝ ਆ, ਹਿੰਦੂ, ਸਿੱਖ, ਮੁਸਲਮਾਨ ਸਾਰੇ ਇੱਕ ਆ, ਸਾਰੇ ਇੱਕ ਜਗ੍ਹਾ ਰੋਟੀ ਖਾਂਦੇ ਆ, ਮੰਦਰਾਂ 'ਚ ਸਾਰੇ ਆਉਂਦੇ ਆ, ਗੁਰਦੁਆਰਿਆਂ 'ਚ ਸਾਰੇ ਜਾਂਦੇ ਆ। ਤੁਸੀਂ ਪਟਿਆਲੇ ਚੱਲ ਜਾਓ, ਪਟਿਆਲੇ ਮਾਂ ਭੱਦਰਕਾਲੀ ਦਾ ਮੰਦਰ ਆ, ਪਹਿਲਾਂ ਮਾਂ ਮੰਦਰ ਦੇ ਲੋਕੀ ਮੱਥਾ ਟੇਕਣ ਜਾਂਦੇ ਆ, ਫਿਰ ਗੁਰਦੁਆਰਾ ਸਾਹਿਬ ਜਾਂਦੇ ਆ। ਮਤਲਬ ਕੋਈ ਇੱਦਾਂ ਦਾ ਤਾਂ ਇਸ਼ੂ ਹੀ ਨਹੀਂ ਹੈ। ਇਹ ਤਾਂ ਕੁਛ ਚੰਦ ਬੰਦੇ ਆ ਜਿਹੜੇ ਆਪਣੀ ਟੌਰ ਚਮਕਾਉਣ ਲਈ, ਆਪਣੇ ਨੰਬਰ ਬਣਾਉਣ ਲਈ ਮਾਹੌਲ ਖਰਾਬ ਕਰਦੇ ਆ, ਜਿਹਦੇ ਨਾਲ ਕਿ ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ।
ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ।
ਇਹ ਸਿਰਫ ਲੋਕਾਂ ਨੂੰ ਗਲਤ ਗੁੰਮਰਾਹ ਕੀਤਾ ਜਾ ਰਿਹਾ, ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਊਗਾ। ਅਸੀਂ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਜਿਹੜਾ ਪੰਜਾਬ ਗੌਰਮੈਂਟ ਆ, ਇਹਦੇ 'ਤੇ ਸਖਤ ਇਸ਼ੂ ਉਠਾਵੇ ਅਤੇ ਇੱਦਾਂ ਦੇ ਜਿਹੜੇ ਆਉਣ ਵਾਲੇ ਸਮੇਂ ਵਿੱਚ ਬੰਦੇ ਆ, ਉਹਨਾਂ ਨੂੰ ਪਹਿਲਾਂ ਤੋਂ ਹੀ ਨੱਥ ਪਾ ਕੇ ਰੱਖੀ ਜਾ ਸਕੇ, ਆਉਣ ਵਾਲੇ ਸਮੇਂ ਵਿੱਚ ਕੋਈ ਇੱਦਾਂ ਦੀ ਪ੍ਰੋਬਲਮ ਨਾ ਆਵੇ।
ਸੁਣਨ ਦੇ ਵਿੱਚ ਆ ਰਿਹਾ ਹੈ ਵੀ ਕਿ ਜੋ ਫਿਲੌਰ ਦੇ ਲਾਗੇ ਜੋ ਇਹ ਘਟਨਾ ਵਾਪਰੀ ਹੈਗੀ ਆ ਜਾਂ ਅਪਸ਼ਬਦ ਜਿਹੜੇ ਹੈਗੇ ਆ ਲਿਖੇ ਗਏ ਹੈਗੇ ਆ, ਉਹ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈਗਾ। ਬਾਕੀ ਕੀ ਕਹਿ ਸਕਦੇ ਹੈਗੇ ਆ ਤੁਸੀਂ ਇਸ ਬਾਰੇ?
ਪ੍ਰਧਾਨ ਸਾਹਿਬ, ਦੋਸ਼ੀ ਵੀ ਆਪਣੇ ਹਲਕਾ ਨਕੋਦਰ ਦੇ ਬਿਲਕੁਲ ਲਾਗੇ ਲਾਗੇ ਦੇ ਪਿੰਡ ਵਿੱਚ ਪਾਏ ਗਏ, ਪਿੰਡ ਨੂਰਪੁਰ ਚੱਠਾ ਤੋਂ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਕੁਛ ਬੰਦੇ ਨਾ ਗੱਲਾਂ ਦੇ ਵਿੱਚ ਆ ਜਾਂਦੇ ਆ, ਕਿਉਂਕਿ ਬਾਹਰ ਬੈਠੋ ਹਵਾ ਦੇ ਦਿੰਦੇ ਆ, ਅਸੀਂ ਤੁਹਾਨੂੰ ਇੱਦਾਂ ਕਰਾਂਗੇ, ਤੁਹਾਡੇ ਲਈ ਆਹ ਕਰਾਂਗੇ, ਲਾਲਚ ਦੇ ਦਿੰਦੇ ਆ, ਜਿਹਦੀ ਵਜ੍ਹਾ ਨਾਲ ਉਹ ਨੁਕਸਾਨ ਕਰਨ ਵੱਲ ਚਲੇ ਜਾਂਦੇ, ਪਰ ਬਾਅਦ 'ਚੋਂ ਪਛਤਾਉਂਦੇ ਆ। ਪਰ ਮੈਂ ਇਹੀ ਰਿਕੁਐਸਟ ਕਰਦਾ ਕਿ ਪਹਿਲਾਂ ਹੀ ਕੋਈ ਵੀ ਕੰਮ ਚੱਕਣ ਤੋਂ ਪਹਿਲਾਂ ਸੋਚ ਸਮਝ ਕੇ ਰਹਿਣਾ ਚਾਹੀਦਾ ਕਿ ਇਹਦਾ ਸਿੱਟਾ ਕੀ ਨਿਕਲੂਗਾ। ਇਸ ਕਰਕੇ ਸਾਨੂੰ ਬੜੇ ਸਮਝ ਸਮਝ ਕੇ ਆਪਣਾ ਹਰ ਕਦਮ ਚੱਕਣਾ ਚਾਹੀਦਾ, ਜਿਹਦਾ ਫਿਊਚਰ ਵਿੱਚ ਪਬਲਿਕਲੀ ਕਿਸੇ ਦਾ ਨੁਕਸਾਨ ਨਾ ਹੋਵੇ। ਅਤੇ ਸਾਨੂੰ ਵੀ ਇਹ ਮਹਿਸੂਸ ਹੋਣਾ ਚਾਹੀਦਾ ਕਿ ਜਿਹੜਾ ਬੰਦਾ ਅਮਰੀਕਾ 'ਚ ਬੈਠਾ, ਉਹ ਤਾਂ ਆਪ ਲੁਕਿਆ ਹੋਇਆ। ਜੇ ਉਹ ਆਪ ਲੁਕਿਆ ਹੋਇਆ ਤਾਂ ਉਹਨੂੰ ਇਹ ਨਹੀਂ ਪਤਾ ਕਿ ਲੈ ਵੀ ਮੈਂ ਇੱਥੇ ਲੁਕਿਆ ਹੋਇਆ, ਮੈਂ ਕਿਹੜਾ ਪੰਜਾਬ 'ਚ ਗਿਆ, ਪੰਜਾਬ 'ਚ ਆ ਕੇ ਇੱਕ ਵਾਰੀ ਦੇਖੇ ਤਾਂ ਸਹੀ ਕੀ ਬਣਦਾ ਕੀ ਹੈ।
ਬਾਕੀ ਅਸੀਂ ਸਭ ਧਰਮਾਂ ਦਾ ਸਤਿਕਾਰ ਕਰਦੇ ਹਾਂ।
ਮਾਈਕ।
ਹਰ ਇੱਕ ਧਰਮ ਸਾਡੇ ਲਈ ਜ਼ਰੂਰੀ ਆ।
ਸਰਬਜੀਤ ਸਾਬੀ ਜੀ।
ਕਿਸੇ ਨਾਲ ਵੀ ਛੇੜਛਾੜ ਹੁੰਦੀ ਆ ਤੇ ਅਸੀਂ ਸਾਰੇ ਜਿੰਨੇ ਵੀ ਕਲੱਬ ਦੇ ਮੈਂਬਰ ਆ, ਸਾਡਾ ਭਾਈਚਾਰਾ, ਅਸੀਂ ਬਰਾਬਰ ਖੜ੍ਹੇ ਹਾਂ। ਅਸੀਂ ਕਿਸੇ ਨੂੰ ਵੀ ਮਾਹੌਲ ਖਰਾਬ ਕਰਨ ਨਹੀਂ ਦਿਆਂਗੇ। ਕੋਸ਼ਿਸ਼ ਕਰਾਂਗੇ ਕਿ ਇਹਨੂੰ ਸੁਧਾਰਿਆ ਜਾਵੇ ਔਰ ਸਾਡੀ ਬੇਨਤੀ ਆ ਸਰਕਾਰ ਨੂੰ ਕਿ ਇਹਨਾਂ 'ਤੇ ਨੱਥ ਪਾਈ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਨੂੰ ਵੀ ਲਾਲਚ ਦਿੱਤਾ ਜਾਂਦਾ, ਜਿਨ੍ਹਾਂ ਨੂੰ ਵੀ ਨਸ਼ਾ ਦਿੱਤਾ ਜਾਂਦਾ, ਨਸ਼ਾ ਖਾ ਕੇ ਇਹ ਕੰਮ ਹੁੰਦਾ, ਉੱਦਾਂ ਹੋ ਨਹੀਂ ਸਕਦਾ, ਅਤੇ ਇਹਨਾਂ ਨੂੰ ਬੰਦ ਕੀਤਾ ਜਾਵੇ ਅਤੇ ਆਉਣ ਵਾਲੇ ਸਮੇਂ 'ਚ ਸਾਰਿਆਂ ਦਾ ਖਿਆਲ ਰੱਖਿਆ ਜਾਵੇ, ਸਾਰੇ ਧਰਮਾਂ ਦਾ ਖਿਆਲ ਰੱਖਿਆ ਜਾਵੇ। ਹਰ ਇੱਕ ਮੂਰਤੀ ਸਤਿਕਾਰਯੋਗ ਆ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਵੀ ਭੰਨ ਤੋੜ ਹੋਵੇ, ਕਿਸੇ ਦੀ ਵੀ ਨਿੰਦਿਆ ਚੁਗਲੀ ਹੋਵੇ, ਕਿਉਂਕਿ ਸਾਰੇ ਧਰਮ ਬਰਾਬਰ ਨੇ।
ਸਰ, ਸਾਡੇ ਦੇਸ਼ ਦਾ ਸੰਵਿਧਾਨ ਸਭ ਤੋਂ ਉੱਤਮ ਸੰਵਿਧਾਨ, ਤੁਹਾਨੂੰ ਲੱਗਦਾ ਕਿ ਕਿਸੇ ਧਰਮ ਬਾਰੇ ਉਹਦੇ ਵਿੱਚ ਪੱਖਪਾਤ ਕੀਤਾ ਹੋਵੇ?
ਇਹ ਸਾਰੇ ਧਰਮਾਂ ਦਾ ਬਰਾਬਰ ਸਤਿਕਾਰ ਕੀਤਾ ਗਿਆ ਔਰ ਆਉਣ ਵਾਲੇ ਸਮੇਂ 'ਚ ਜੇਕਰ ਉਹਦੇ 'ਤੇ ਚੱਲਣ ਤਾਂ ਕਿਸੇ ਨੂੰ ਤੰਗੀ ਨਹੀਂ ਆ ਸਕਦੀ। ਉਹਦੀ ਬਦੌਲਤ ਅੱਜ ਸਾਡੇ ਬੱਚੇ ਪੜ੍ਹ ਲਿਖ ਕੇ ਕਾਮਯਾਬ ਹੋਏ ਆ ਅਤੇ ਅਸੀਂ ਸਾਰਿਆਂ ਦੇ ਬਰਾਬਰ ਖੜ੍ਹੇ ਹਾਂ ਅਤੇ ਅਸੀਂ ਉਹਨਾਂ ਦੀ ਜਿਹੜਾ ਹੈਗਾ ਨਹੀਂ ਹੋਣ ਦਿਆਂਗੇ ਕੁਛ ਵੀ।
ਜਿਸ ਤਰ੍ਹਾਂ ਕਿ ਕਈ ਜਥੇਬੰਦੀਆਂ ਨੇ ਇਹ ਕਿਹਾ ਹੈਗਾ ਆ ਵੀ ਕਿ ਜੇ ਇਸ ਤਰ੍ਹਾਂ ਦੀਆਂ ਕੋਈ ਵੀ ਘਟਨਾ ਹੁੰਦੀਆਂ ਹੈਗੀਆਂ, ਉਸ ਦੇ ਪ੍ਰਤੀ ਰੋਸ਼ ਪ੍ਰਦਰਸ਼ਨ ਦੇ ਤੌਰ 'ਤੇ ਮਾਰਚ ਕੱਢੇ ਜਾਣਗੇ ਨਕੋਦਰ ਦੇ ਵਿੱਚ। ਕੀ ਤੁਹਾਡਾ ਕਲੱਬ ਵੀ ਇਸ?
ਹਾਂਜੀ, ਅਸੀਂ ਬਰਾਬਰ ਸਹਿਯੋਗ ਦਿਆਂਗੇ ਜੀ।
ਬਿਲਕੁਲ ਸਹਿਯੋਗ ਦੇਵਾਂਗੇ ਜੀ ਅਸੀਂ।
ਜੀ।
ਸਾਡਾ ਸਾਰਾ ਕਲੱਬ ਕੀ, ਸਾਰੇ ਮਹੱਲੇ ਸਹਿਯੋਗ ਦੇਣਗੇ। ਠੀਕ ਆ, ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ ਅਤੇ ਕਿਸੇ ਨੂੰ ਵੀ ਵਿਰੋਧਤਾ ਨਹੀਂ ਕਰਨ ਦਿਆਂਗੇ, ਕਿਸੇ ਨੂੰ ਤੋੜ ਭੰਨ ਨਹੀਂ ਕਰਨ ਦਿਆਂਗੇ। ਸਭ ਤੋਂ ਮੋਹਰੇ ਹੋ ਕੇ ਅਸੀਂ ਖੜ੍ਹੇ ਹੋਵਾਂਗੇ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਹਾਂਜੀ, ਕੀ ਨਾਮ ਸਰ ਤੁਹਾਡਾ?
ਹਰਮੇਸ਼ ਲਾਲ ਦਾਦਰਾ, ਪੰਜਾਬ ਪ੍ਰਧਾਨ, ਡੈਮੋਕ੍ਰੈਟਿਕ ਭਾਰਤੀ ਸਮਾਜ ਪਾਰਟੀ। ਅਸੀਂ ਤੁਹਾਡੇ ਚੈਨਲ ਰਾਹੀਂ ਇਹੀ ਦੱਸਣਾ ਚਾਹੁੰਦੇ ਹਾਂ ਉਸ ਪੰਨੂ ਕੁੱਤੇ ਨੂੰ ਕਿ ਬਾਬਾ ਸਾਹਿਬ ਦੇ ਪਹਿਰੇਦਾਰ ਜਿਹੜੇ ਘਰ ਘਰ ਬੈਠੇ ਆ, ਉਹ ਬਾਬਾ ਸਾਹਿਬ ਦੇ ਜਿਹੜੇ ਬਰਖਲਾਫ ਬਿਆਨ ਬੋਲਦਾ ਹੈ ਨਾ, ਉਹ ਤਾਂ ਦੂਰ ਬੈਠਾ ਬੋਲਦਾ ਹੈ ਨਾ। ਇੱਕ ਵਾਰੀ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਆਣ ਕੇ ਦੇਖੇ, ਇੱਕ ਬੱਚਾ ਬੱਚੇ ਦੇ ਦਿਲ ਦੇ ਵਿੱਚ ਗੁੱਸਾ ਹੈ ਉਹਦੇ ਵਿੱਚ ਉਸ ਇਨਸਾਨ ਵਾਸਤੇ। ਉਹ ਤਾਂ ਇੱਕ ਬੰਦਾ ਦਾਲ ਦੇ ਵਿੱਚ ਕੋਕੜੂ ਆ। ਇਹੋ ਜਿਹੇ ਬੰਦੇ ਨੂੰ ਤੇ ਸਰਕਾਰ ਨੂੰ ਤਾਂ ਚਾਹੀਦੀ ਹੈ ਇਸ ਬੰਦੇ ਨੂੰ ਨੱਥ ਪਾਉਣੀ ਚਾਹੀਦੀ ਹੈ। ਸਰਕਾਰ ਵੀ ਨਾਕਾਮ ਆ ਇਹਨਾਂ ਲੋਕਾਂ ਦੇ ਮੂਹਰੇ ਵੀ ਜਿਹੜੇ ਇਹੋ ਜਿਹੇ ਸ਼ਬਦਾਵਲੀ ਬੋਲਦੇ ਬਾਬਾ ਸਾਹਿਬ ਦੇ ਵਿੱਚ। ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ, ਹਰੇਕ ਲਈ ਇੱਕੋ ਜਿਹਾ ਬਰਾਬਰ ਦਾ ਯੋਗਦਾਨ ਦਿੱਤਾ ਉਹਦੇ ਵਿੱਚ ਸਾਰਿਆਂ ਨੂੰ, ਠੀਕ ਹੈ ਜੀ।
ਸਾਡੇ ਧਰਮਾਂ ਦੇ ਮਸੀਹਾ ਨੂੰ
ਤੇ ਸਾਡੇ ਧਰਮ, ਜਿਹੜਾ ਸਾਡਾ ਧਰਮ ਆ, ਉਹਦੇ ਬਾਰੇ ਤਾਂ ਕਿੰਤੂ ਪਰੰਤੂ ਜਿਹੜਾ ਕੁੱਤਾ ਬਿੱਲਾ ਬੋਲਦਾ ਹੀ ਰਹਿੰਦਾ ਹੈ। ਬਾਬਾ ਸਾਹਿਬ ਦੇ ਪਤਾ ਨਹੀਂ ਕੀ ਉਹਨਾਂ ਦੇ ਦੰਦੀ ਵੱਢ ਦਿੱਤੀ ਆ ਇਹੋ ਜਿਹੇ ਬੰਦਿਆਂ ਦੇ ਵੀ ਜਿਹੜੇ ਬਾਬਾ ਸਾਹਿਬ ਨੂੰ ਦੇਖ ਕੇ ਰਾਜੀ ਨਹੀਂ। ਸਾਡੇ ਸੰਵਿਧਾਨ ਦੇ ਵਿੱਚ ਤਾਂ ਇਹੀ ਲਿਖਿਆ ਗਿਆ ਆ ਵੀ ਹਰੇਕ ਦਾ ਬਰਾਬਰ ਦਾ ਹਿੱਸਾ ਆ, ਚਾਹੇ ਕੋਈ ਵੀ ਹਰੇਕ ਧਰਮ ਆ, ਹਰੇਕ ਧਰਮ ਦੇ ਵਿੱਚ ਹਰੇਕ ਧਰਮ ਦਾ ਬਰਾਬਰ ਦਾ ਹਿੱਸਾ ਜਾਣੀ ਕਿ ਉਹਨੂੰ ਮੰਨਿਆ ਗਿਆ ਸੰਵਿਧਾਨ ਨੂੰ। ਅਸੀਂ ਤਾਂ ਰੱਬ ਵਾਂਗੂ ਪੂਜਦੇ ਉਸ ਸੰਵਿਧਾਨ ਨੂੰ, ਤੇ ਇਹ ਲੋਕ ਕਿੰਤੂ ਪਰੰਤੂ ਬੋਲਦੇ, ਲੋਕਾਂ ਦਾ ਜਿਹੜਾ ਧਿਆਨ ਆ ਉਹ ਹੋਰ ਪਾਸੇ ਲਾਉਣਾ ਚਾਹੁੰਦੇ ਇਹ ਲੋਕ। ਤਾਂ ਇਹ ਸਾਡੇ ਗਰੀਬ ਲੋਕਾਂ ਦਾ ਧਿਆਨ ਭਟਕਾਉਂਦੇ ਆ ਤੇ ਆਪਣੀ ਸਰਕਾਰਾਂ ਆਪਣਾ ਕੰਮ ਕਰੀ ਜਾਂਦੀਆਂ।
ਕਹਿ ਸਕਦੇ ਹਾਂ ਕਿ ਇਹਦੇ ਪਿੱਛੇ ਰਾਜਨੀਤਿਕ ਪਾਰਟੀਆਂ ਦਾ ਹੱਥ ਹੋ ਸਕਦਾ।
ਹਾਂਜੀ, ਰਾਜਨੀਤੀਆਂ ਦਾ ਹੱਥ ਹੈ ਜਿਹੜਾ ਇਹ ਲੋਕਾਂ ਦਾ ਧਿਆਨ ਭਟਕਾਉਂਦੇ ਆ।
ਸਰ, ਦੇਸ਼ ਵਿਰੋਧੀ ਤਾਕਤਾਂ ਜਿਵੇਂ ਕਿ ਖਾਲਿਸਤਾਨੀ ਸਮਰਥਕ ਪੰਨੂ, ਤੁਹਾਨੂੰ ਕੀ ਲੱਗਦਾ ਕਿ ਸੂਬਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਉਹਨੂੰ ਕਾਮਯਾਬੀ ਮਿਲ ਸਕਦੀ ਹੈ?
ਨਹੀਂ ਜੀ, ਇੱਦਾਂ ਜਿੱਦਾਂ ਹੁਣ ਲੋਕਾਂ ਦੇ ਵਿੱਚ ਲੜਾਈ ਪਾ ਕੇ ਜਾਂ ਇੱਧਰ ਉੱਧਰ ਲੋਕਾਂ ਨੂੰ ਭੜਕਾ ਕੇ ਇਹ ਇੱਦਾਂ ਨਹੀਂ ਬਣ ਸਕਦਾ ਜੀ। ਇੱਦਾਂ ਤਾਂ ਸਿਰਫ ਲੋਕਾਂ ਨੂੰ ਨਫ਼ਰਤ ਹੋਊਗੀ ਇਹਨਾਂ ਲੋਕਾਂ ਤੋਂ, ਲੇਕਿਨ ਇਹ ਬਾਬਾ ਜਾਣੀ ਕਿ ਵੀ
ਜੋੜਨ ਦੀ ਬਜਾਏ ਤੋੜਨਾ ਚਾਹੁੰਦਾ।
ਜੋੜਨ ਦੀ ਬਜਾਏ ਤੋੜਨ ਦਾ ਕੰਮ ਕਰਦੀ ਹੈ ਇਹ ਲੋਕ।
ਜੇ ਜਨਤਾ ਨਾਲ ਹੋਊਗੀ ਤਾਂ ਖਾਲਿਸਤਾਨ ਬਣੂਗਾ।
ਜੋੜਨ ਦੇ ਬਜਾਏ ਤੋੜਦੇ ਆ।
ਦੇਖੋ ਜੀ, ਪਬਲਿਕ ਨੂੰ ਤਾਂ ਸਿਰਫ ਜੋੜਨਾ ਚਾਹੀਦਾ ਇਹਨਾਂ ਨੂੰ ਪਿਆਰ ਦੇ ਨਾਲ, ਇਹ ਨਫ਼ਰਤ ਫੈਲਾਉਂਦੇ ਇਹ ਲੋਕ। ਤੇ ਸਾਡੇ ਲੋਕਾਂ ਦੇ ਵਿੱਚ ਇੰਨੀ ਇਹਦੇ ਲਈ ਨਫ਼ਰਤ ਹੈ ਇਸ ਪੰਨੂ ਕੁੱਤੇ ਵਾਸਤੇ। ਲੇਕਿਨ ਇਹਨੂੰ ਕਹੇ ਇੰਡੀਆ ਦੇ ਵਿੱਚ ਆ ਕੇ ਦੇਖੇ, ਫਿਰ ਇਹਨੂੰ ਪਤਾ ਲੱਗ ਜੂਗਾ ਵੀ ਸਾਡੇ ਲੋਕਾਂ ਦਾ ਜਿਹੜੇ ਪਹਿਰੇਦਾਰ ਇਕੱਲੇ ਇਕੱਲੇ ਬੱਚਾ ਬੈਠਾ ਨਾ, ਇਹਨੂੰ ਪਾੜ ਕੇ ਨਾ ਰੱਖ ਦੇਣ।
ਮੂਰਤੀ ਤੋੜਨੀ ਤਾਂ ਵੱਖਰੀ, ਉਹਦੇ ਵੱਲ ਦੇਖ ਵੀ ਨਹੀਂ ਸਕਦੇ।
ਸਹੀ ਹੈ ਨਾ? ਇਹਨੂੰ ਕਹੇ ਇੱਕ ਵਾਰੀ ਆ ਕੇ ਦੇਖੇ, ਇੰਡੀਆ ਦੇ ਵਿੱਚ ਪੈਰ ਪਾਵੇ ਤੇ ਇਹਨੂੰ ਪਤਾ ਲੱਗ ਜੂਗਾ ਵੀ ਹਾਂ, ਜਿਹੜੇ ਬਾਬਾ ਸਾਹਿਬ ਦੇ ਪਹਿਰੇਦਾਰ ਆ ਉਹ ਕਿਹੋ ਜਿਹੇ ਆ। ਸਹੀ ਹੈ ਨਾ?
ਸਰ, ਸ਼ਹਿਰ ਨਕੋਦਰ ਦੇ ਵਿੱਚ ਜਿਹੜਾ ਮੇਨ ਸਟੈਚੂ ਡਾਕਟਰ ਸਾਹਿਬ ਦਾ ਲੱਗਾ ਹੋਇਆ, ਡਾਕਟਰ ਭੀਮ ਰਾਓ ਅੰਬੇਡਕਰ ਹੋਣਾ ਦਾ ਜਿਹੜਾ ਸਟੈਚੂ ਲੱਗਾ ਹੋਇਆ, ਉੱਥੇ ਇਹ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਉੱਥੇ ਜਿਹੜੀ ਮੌਜੂਦਗੀ ਨਹੀਂ ਹੈਗੀ।
ਹਾਂਜੀ,
ਸ਼ਹਿਰ ਨਕੋਦਰ ਦੇ ਵੱਖ-ਵੱਖ ਮੁਹੱਲੇ ਆਪਣੀ ਵਾਰੀ-ਵਾਰੀ ਉੱਥੇ ਡਿਊਟੀ, ਉੱਥੇ ਪਹਿਰਾ ਦੇ ਰਹੇ ਨੇ। ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਪੁਲਿਸ ਦੀ ਨਾਕਾਮੀ ਹੈ ਤਾਂ ਇਹ ਪੁਲਿਸ ਦੇਖਦੀ ਆ ਵੀ ਕੋਈ ਇੱਦਾਂ ਦੀ ਛੇੜਖਾਨੀ ਹੋਵੇ ਤੇ ਅਸੀਂ ਫਿਰ ਜਾਣੀ ਕਿ ਉੱਥੇ ਕਿੰਤੂ ਪਰੰਤੂ ਕਰਾਂਗੇ, ਫਿਰ ਉਹਨਾਂ ਦਾ ਆਉਣ ਦਾ ਕੀ ਫਾਇਦਾ? ਪੁਲਿਸ ਨੂੰ ਨਹੀਂ ਚਾਹੀਦਾ ਵੀ ਜੋ ਇੱਥੇ ਦਾ ਪਹਿਰੇਦਾਰ ਆ, ਜੋ ਵੀ ਇੱਥੇ ਦਾ ਕੋਈ ਅਹੁਦੇਦਾਰ ਆ, ਅਫਸਰ ਆ ਕੋਈ, ਉਹਨੂੰ ਚਾਹੀਦਾ ਨਹੀਂ ਵੀ ਉੱਥੇ ਕੋਈ ਦੋ ਚਾਰ ਪੁਲਿਸ ਵਾਲੇ ਖੜੇ ਕਰ ਦੇਣ ਜਾਂ ਇੱਧਰ ਜਦੋਂ ਕੋਈ ਗੱਲਬਾਤ ਹੋ ਜਾਂਦੀ ਆ ਫਿਰ ਆਣ ਕੇ ਉੱਥੇ ਛਾਉਣੀ ਬਣਾ ਲੈਂਦੇ ਆ।
ਛਾਉਣੀ ਬਣਾ ਲੈਂਦੇ ਆ।
ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ, ਪੁਲਿਸ ਨੂੰ ਚਾਹੀਦਾ ਵੀ ਉੱਥੇ ਦੋ ਚਾਰ ਪੁਲਿਸ ਦੇ ਪਹਿਰੇਦਾਰ ਲਾਣੇ ਚਾਹੀਦੇ ਆ, ਕਿਉਂਕਿ ਕਾਨੂੰਨ ਬਣਾਵੇ।
ਸਰਕਾਰ ਨੂੰ ਚਾਹੀਦਾ ਕਿ ਇਦਾਂ ਦਾ ਕਾਨੂੰਨ ਬਣਾਵੇ ਕਿ ਕਿਸੇ ਵੀ ਬੁੱਤ ਨੂੰ ਤੋੜ ਭੰਨ ਆਉਣ ਵਾਲੇ ਸਮੇਂ 'ਚ ਹੋਵੇ ਹੀ ਨਾ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ, ਹਾਂ ਬਿਲਕੁਲ, ਭੰਨ ਤੋੜ ਹੋਵੇ ਨਾ, ਬੇਅਦਬੀ ਹੋਵੇ ਨਾ।
ਹਾਂ।
ਦੇਖੋ ਜੀ, ਬੇਅਦਬੀ ਤਾਂ ਤਾਂ ਕਰਦੇ ਲੋਕਾਂ ਦਾ ਇੱਧਰ ਉੱਧਰ ਭੜਕਾਉਣ ਵਾਸਤੇ ਧਿਆਨ, ਠੀਕ ਹੈ ਜੀ। ਇਹੋ ਜਿਹੇ ਲੋਕ ਜਿਹੜੇ ਆ ਨਾ, ਇਹਦਾ ਇੱਕ ਗੰਦੇ ਤਲਾਅ ਦੀ ਮਛਲੀ ਆ ਜਿਹੜੇ ਸਾਰੇ ਤਲਾਅ ਨੂੰ ਗੰਦਾ ਕਰਦੀ ਆ। ਠੀਕ ਹੈ ਜੀ।
ਜੀ।
ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਜੀ।
ਕੀ ਸੁਨੇਹਾ, ਕੀ ਮੈਸੇਜ ਪ੍ਰਧਾਨ ਸਾਹਿਬ ਦਿਓਗੇ ਸੂਬਾ ਵਾਸੀਆਂ ਨੂੰ?
ਦੇਖੋ, ਲਾਸਟ ਵਿੱਚ ਮੈਂ ਇਹ ਮੈਸੇਜ ਦਊਂਗਾ ਕਿ ਸ਼ਾਂਤੀ ਬਣਾ ਕੇ ਰੱਖੋ। ਪ੍ਰਸ਼ਾਸਨ ਕੋ ਰਿਕੁਐਸਟ ਕਰਦੇ ਹਾਂ ਕਿ ਪ੍ਰਸ਼ਾਸਨ ਜਲਦੀ ਤੋਂ ਜਲਦੀ ਆਪਣਾ ਕੰਮ ਕਰੇ, ਜਿਹੜਾ ਕਿ ਅਸੀਂ ਜਿਹੜੇ ਸਾਡੇ ਬਾਬਾ ਸਾਹਿਬ ਦੇ ਪੈਰੋਕਾਰ ਆ, ਉਹਨਾਂ ਨੂੰ ਜਿਹੜਾ ਕਾਨੂੰਨ ਆਪਣੇ ਹੱਥ ਵਿੱਚ ਨਾ ਲੈਣਾ ਪਵੇ। ਓਕੇ, ਜੈ ਭਾਰਤ, ਜੈ ਭਾਰਤ,
ਜੈ ਭੀਮ, ਜੈ ਭੀਮ,
ਬਾਬਾ ਸਾਹਿਬ ਅੰਬੇਡਕਰ ਜਿੰਦਾਬਾਦ। ਬਾਬਾ ਜੀ ਤੇਰੀ ਸੋਚ ਤੇ, ਤੁਹਾਡੀ ਸੋਚ ਤੇ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਦੀ ਸਾਡੀ ਸੋਚ ਤੇ। ਜੈ ਭੀਮ, ਜੈ ਭਾਰਤ, ਜੈ ਭੀਮ,
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ।
ਲੋਕ ਜਕਾਰੇ ਲਾ ਦੇ।